ਤਾਰ ਦੇਪੋ ਤੇਰੀ ਗੱਲ ਸੁਣੋ ਤੁਸੀਂ ਬਹੁਤ ਸਮਝੋ ਮੇਰੀ ਗੱਲ ਸੁਣੋ ਜੇ ਗਲਤ ਹੋ ਮੈਂ ਗੱਡੀ ਨੂੰ ਸਾਈਡ ਤੇ ਲਾਉਣੀ ਮੈਂ ਸਾਰੀਆਂ ਲਗਾਉਣੀ ਹੈ ਉੱਥੋਂ ਦੇਖ ਕੇ ਕਰ ਲੈ ਜੀ ਕੋਈ ਮੈਂ ਤਾਂ ਬੋਲੇ ਕਹਿ ਨਹੀਂ ਲਗਾ ਪੱਛਾ ਕਰ ਦੋ ਪਰ ਮੈਂ ਇਹ ਨਹੀਂ ਉਹ ਅੰਦਰ ਹੀ ਬਗੈਰ ਵਾਲਾ ਕੋਈ ਸਾਨੂੰ ਤੰਗ ਕਰੇ ਰਾਤ ਦੇ ਤਾਵੇ ਦਾ ਕੋ ਅਗਲੇ ਸਾਨੂੰ ਪਰੇਸ਼ਾਨ ਕਰਨੇ ਬਗੈਰ ਬਗੈਰ ਯਾਰ ਅਡਾ ਕਸੂਰ ਕੋਈ ਨਹੀਂ ਕੋਈ ਲੱਗੇ ਤੂੰ ਮੇਰੇ ਤੇ ਬੱਸ ਮਾਰਨ ਬੱਸ ਦੇ ਵਿੱਚ ਦੁਕਾਨਵਾਲਾ 100 ਸਵਾਰੀ ਕਰਵਾਉਂਦਾ ਹੋਰ ਕੀ ਮਾਰਨੇ ਤੂੰ ਸਾਨੂੰ ਯਾਰ ਗੱਡੀ ਪੀ ਜਾ ਪਰੇਸ਼ਾ ਬਰਵਾਰੀ ਮਾਮਲਾ ਯਾਰ ਤੁਹਾਡੇ ਸਾਹਮਣੇ ਹੀ ਆ ਮੈਂ ਤਾਂ ਸਿੱਧਾ ਜਾ ਰਿਹਾ ਵਾਂ ਉਧਰੋਂ ਲਿਆ ਕੇ ਗੱਡੀ ਮਾਰ ਰਿਹਾ ਮੇਰਾ ਥੋੜੀ ਕੁਝ ਕੁਛ ਨਹੀਂ ਦਿੰਦਾ ਇੰਨੀਆਂ ਸਵਾਰੀਆਂ ਝੂਠ ਬੋਲਦੀਆਂ ਸਾਰੀਆਂ ਮੈਂ ਕਹਾਂ ਸਾਰੇ ਵਿੱਚ ਪੁੱਛ ਲੋ ਜਨ 52 ਸਵਾਰੀਆਂ ਵਿੱਚ ਇੱਕ ਵੀ ਕਹਿ ਦੇਵੇ ਮੈਂ ਗਲਤ ਹਾਂ ਮਾਮਲਾ ਜੀ ਆ ਰੋਡਵੇ ਦੀ ਬੱਸ ਆ ਆਪਣੀ ਨੰਬਰ ਕੀ ਇਹਦਾ ਦੇਖੋ ਰੋਡਵੇ ਦੀ ਬੱਸ ਤੇ ਉਧਰ ਸਕਾਰਪਿਓ ਗੱਡੀ ਦਾ ਕੋਈ ਆਪਣਾ ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ ਉਧਰੋਂ ਜਿਹੜੀ ਤਾਜਪੁਰ ਰੋਡ ਜੇਲ੍ਹ ਰੋਡ ਆ ਉਧਰੋਂ ਜਿਹੜੀ ਸਕਾਰਪਿਓ ਕ੍ਰਾਸ ਕਰ ਰਹੀ ਸੀ ਕੀ ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ ਜਿਹਦੇ ਦੇ ਉਦੋਂ ਸਕਾਰਪਿਓ ਦਾ ਥੋੜਾ ਪਤਾ ਨੁਕਸਾਨ ਹੋਇਆ ਅਸੀਂ ਲੱਖੇਦਾਰ ਨੂੰ ਸਮਝਾ ਪਏ ਆਪਣੇ ਗੱਡੀਆਂ ਸਾਈਡ ਤੇ ਕਰ ਲਓ ਜਿਨ੍ਹਾਂ ਨੇ ਸਾਨੂੰ ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇ ਦਾ ਬੱਸਾ ਖੜਾ ਕੇ ਆਪਣਾ ਧਰਨਾ ਧੰਡਾ ਦੇਵਾਂਗੇ ਤੇ ਜਾਮ ਲਾਵਾਂਗੇ ਇਹ ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ ਜਿਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ ਮੈਂ ਮੈਂ ਆਪ ਇੱਥੇ ਸਵਾਰੀਆਂ ਲਾ ਕੇ ਧਰਨਾ ਦਊਗਾ ਵੀ ਸਾਡੇ ਸਾਡੇ ਅਸੀਂ ਸਾਰੀਆਂ ਬੱਸਾਂ ਰੋਡਵੇ ਤੇ ਰੋਕੇ ਤੇ ਧਰਨਾ ਦੇਵਾਂਗੇ ਇਹ ਮੈਨੂੰ ਗੱਲ ਕਹੀ ਇਨਾਂ ਨੇ ਵੀ ਇਹ ਇੱਥੇ ਲੁਧਿਆਣਾ ਲੁਧਿਆਣਾ ਟ੍ਰੈਫਿਕ ਜਾਮ ਜਾਮ ਹੋਣ ਕਾਰਨ ਇੰਡੀਕੇਟਰ ਅਜ ਕੱਲ ਇਹਨਾਂ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਉਹ ਥੋੜਾ ਉਹ ਗੱਡੀ ਨਹੀਂ ਵੀ ਸੀ ਜਦੋਂ ਉਰ ਵੀ ਉੱਚੀ ਹਾਂ ਉਹ ਥੋੜੀ ਇੱਕ ਕ੍ਰਾਸ ਕਰ ਲੱਗਿਆ ਤਾਂ ਪਿਛਲਾ ਹਿੱਸਾ ਦਾ ਗੱਡੀ ਦਾ ਵੱਜ ਗਿਆ ਜੀ ਤੇ ਹੁਣ ਕੀ ਕਾਰਵਾਈ ਕਰੀਏ ਕਾਰਵਾਈ ਜੀ ਹੁਣ ਫੋਨ ਕੀਤਾ ਆਈਓ ਸਾਹਿਬ ਨੂੰ ਕੰਟਰੋਲ ਰੂਮ ਤੇ ਕੀਤਾ ਹੁਣ ਆਈਓ ਆ ਰਹੇ ਨੇ ਦੇਖੋ ਅੱਗੇ ਨੇ ਉਹਨਾਂ ਨੂੰ ਇਹ ਗੱਡੀਆਂ ਥਾਣਾ ਲੈ ਕੇ ਜਾਵਾਂਗੇ ਤੇ ਬਣਦੀ ਕਾਰਵਾਈ ਤੇ ਬਣਦੀ ਉਹ ਕਾਰਵਾਈ ਕਰਾਂਗੇ ਮੇਰਾ ਸਿਮਰਨ ਭਾਈ ਜੀ ਹਰਜੀਤ ਭਾਈ ਮੈਂ ਇੰਡੀਕੇਟਰ ਦਿੱਤਾ ਸੀ ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ ਤੇ ਡਰਾਈਵਰ ਨੂੰ ਚੰਗਾ ਪੱਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ ਇਹਨੇ ਬ੍ਰੇਕ ਨਹੀਂ ਲਾਈ ਪਿਛਲਾ ਪਾਸੇ ਲਿਆ ਕੇ ਗੱਡੀ ਜਮਾਰ ਤਾਂ ਗੱਡੀ ਨੂੰ ਹਾਂਜੀ 15 ਦਿਨ ਹੋਏ ਬਾਜੀ ਗੱਡੀ ਲਿੱਤੇ ਨੂੰ ਡਰਾਈਵਰ ਨੂੰ ਇੰਡੀਕੇਟਰ ਦਿਖਦਾ ਵੀ ਪਿਆ ਹਾਂਜੀ ਪਰ ਉੱਪਰ ਬਾਜੀ বাস ਸਹੀ ਸੀ বাস ਵਾਲਿਆਂ ਨੂੰ ਇੰਡੀਕੇਟਰ ਦਿਖਦਾ ਪਿਆ ਰੋਕ ਲਵੇ ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ ਵਿੱਚ ਅੱਗੇ ਬ੍ਰੇਕ ਬ੍ਰੇਕ ਲਿਆ ਲਾ ਕੇ ਅੱਗੇ ਲਿਆ ਰਿਹਾ ਬ੍ਰੇਕ ਮਾਰ ਮਾਰ ਕੇ ਪਾਜੀ ਮਹਤਰੋ ਆ ਰਿਹਾ ਸੀਗਾ ਟਿੱਬਾ ਰੋਡ ਵੱਲੋਂ ਉਧਰੋਂ ਤੇ ਮੈਂ ਬਾਬਾ ਸ ਮੋੜ ਕੇ ਇਧਰ ਜਾਣਾ ਸੀ ਗਊਸ਼ਾਲਾ ਵਾਲਾ ਮੈਂ ਇੰਡੀਕੇਟਰ ਦਿੱਤਾ ਸੀ ਬਿਨ ਕਾਇਦਾ বাস ਸਿੱਧੀ ਜਾ ਰਹੀ ਸੀ ਇੰਡੀਕੇਟਰ বাস ਨੂੰ ਦਿਖਦਾ বাস ਬੜੀ ਦੂਰ ਸੀ বাস ਵਾਲਿਆਂ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਬਾਜੀ ਥੋੜੀ ਕੰਟੈਕ ਕੰਡੈਕਟਰ ਹੱਥੋਂ ਬਾਈ ਕਹਿੰਦਾ ਜੀ ਕਹਿੰਦਾ ਮੈਂ ਸਰਕਾਰੀ ਮਲਾਵਾ ਤੂੰ ਮੇਰਾ ਕੁਝ ਨਹੀਂ ਕਰ ਸਕਦਾ ਕਹਿੰਦਾ ਜੋ ਕਰਨਾ ਤੂੰ ਕਰ ਲੈ ਉਦੋਂ ਧਮਕੀ ਦੇ ਰਿਹਾ ਉਦੋਂ ਧਮਕੀ ਦੇ ਰਿਹਾ ਬੱਸ ਲਾ ਕੇ ਧਰਨਾ ਦੇ ਦੇਣਾ ਉਦੋਂ ਧਮਕੀ ਦੇ ਰਿਹਾ ਭਾਜੀ ਉਹਨਾਂ ਨੂੰ ਕਿਹਾ ਵੀ ਫੈਸਲਾ ਕਰ ਲੋ ਜਿਹੜੇ ਪੈਸੇ ਲੱਗਦੇ ਲਾ ਦਿਓ ਮੇਰੀ 15 ਦਿਨ ਬਰਾਨੀ ਗੱਡੀ 15 ਦਿਨ ਹੋਏ ਲੱਤ ਨੂੰ ਜਿੰਨੇ ਪੈਸੇ ਲੱਗਦੇ ਲਾ ਦਿਓ ਮੰਦੇ ਨਹੀਂ ਵੀ ਹੱਥੋਂ ਬਾਈ ਪੈਂਦਾ ਬੈ ਡਰਾਈਵਰ ਕੰਡੈਕਟਰ ਉੱਤੋਂ ਧਮਕੀਆਂ ਦੇ ਰਿਹਾ ਵੀ ਡਰਾਈਵਰ ਪਹਿਲਾਂ ਦੇ ਰਹੀ ਸੀ ਧਮਕੀਆਂ ਵੀ ਮੈਂ ਸਰਕਾਰੀ ਮੁਲਾਜ਼ਮ ਆ ਕੰਡੈਕਟਰ ਉੱਤੋਂ ਦੇ ਰਿਹਾ ਵੀ ਸਰਕਾਰੀ ਮੁਲਾਜ਼ਮ ਆ ਕਹਿੰਦਾ ਮੈਂ ਮੁਲਾਜ਼ਮ ਪਰੇ ਖੜੇ ਸੀ ਜੀ ਉਹ ਆਇਆ ਉਹ ਵੀ ਉਹਨੇ ਸਾਈਡ ਹੀ ਲੈ ਰਿਆ ਜੀ ਬਸਾਂ ਵਾਲੇ ਸਰਕਾਰੀ ਮੁਲਾਜ਼ਮ ਸਰਕਾਰੀ ਬੱਸ ਕਲੇਮ ਦਵਾ ਦੇਣ ਜਿੰਨੇ ਪੈਸੇ ਲੱਗਣਗੇ ਜ਼ਰੂਰੀ ਆ ਭਾਜੀ ਉਹਦਾ ਕਿਉਂਕਿ 15 ਦੇ ਨਵੇਂ ਭਾਜੀ ਗੱਡੀ ਲੈ ਤੈਨੂੰ ਕਲੇਮ ਤਾਂ ਲਵਾਂਗੇ ਫਿਰ ਪੈਸੇ ਦੇਣੇ ਪੈਣੇ ਉਹਨਾਂ ਨੂੰ